ਸਾਬਕਾ ਫੌਜੀ ਜੋ ਸਰਕਾਰੀ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਸਨ ਅਤੇ ਗ੍ਰਾਂਟਾਂ ਤੇ ਬਾਜ ਅੱਖ ਰੱਖ ਸਰਕਾਰ ਨੂੰ ਗਰਾਊਂਡ ਤੋਂ ਰਿਪੋਰਟ ਭੇਜ ਰਹੇ ਸਨ, ਬੀਤੇ ਦਿਨੀ ਉਹਨਾਂ ਨੂੰ ਭਗਵੰਤ ਮਾਨ ਸਰਕਾਰ ਦੁਆਰਾ ਚਲਦਾ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਿੱਚ ਜੀਓਜੀ ਸਮੇਂ-ਸਮੇਂ ਤੇ ਸੰਘਰਸ਼ ਕਰ ਰਿਹਾ ਹੈ ਅਤੇ ਹੁਣ ਸਾਬਕਾ ਫੌਜੀਆਂ ਦੁਆਰਾ ਭਗਵੰਤ ਮਾਨ ਦੀ ਕੋਠੀ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਫਖਰ ਸਰ ਜੀ, ਮੈਂ ਮਾਲਵਾ ਜ਼ੋਨ ਦਾ ਜ਼ੋਨ ਇੰਚਾਰਜ ਹਾਂ ਜੀ।
ਸਰ, ਅੱਜ ਜੀਓਜੀ ਦੀ ਇੱਕ ਮੀਟਿੰਗ ਰੱਖੀ ਜਾ ਰਹੀ ਹੈ, ਕੀ ਕਹੋਗੇ?
ਅੱਜ ਅਸੀਂ ਮੋਗੇ ਦੇ ਵਿੱਚ ਹੀ ਸਾਡੀ ਸਾਰੀ ਇਕੱਤੀ ਮੈਂਬਰੀ ਕਮੇਟੀ ਦੀ ਪੂਰੇ ਪੰਜਾਬ ਦੀ ਜਿਹੜੀ ਅਸੀਂ ਚੁਣੀ ਗਈ ਹੈ ਜੀ, ਉਹਦੀ ਅੱਜ ਮੀਟਿੰਗ ਹੈ ਇੱਥੇ ਜੀ, ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਕੋਠੀ ਮੂਹਰੇ ਧਰਨਾ ਦੇਣ ਵਾਸਤੇ ਅੱਜ ਅਸੀਂ ਮੀਟਿੰਗ ਕਰ ਰਹੇ ਹਾਂ। ਉਹਦੇ ਹੱਥ ਅਸੀਂ ਇਕੱਠੇ ਹੋਏ ਹਾਂ, ਮੀਟਿੰਗ ਚੱਲੀ ਜਾਂਦੀ ਸਾਡੀ।
ਕਾਰਨ ਕੀ ਸਮਝਦੇ ਹੋ? ਕਿਉਂਕਿ ਜੀਓਜੀ ਵੱਲੋਂ ਸਮੇਂ-ਸਮੇਂ ਤੇ ਧਰਨੇ ਵੀ ਦਿੱਤੇ ਗਏ ਹੈ, ਸਾਈਕਲ ਰੈਲੀਆਂ ਵੀ ਕੀਤੀਆਂ ਗਈਆਂ, ਪਰ ਮੰਗਾਂ ਤੇ ਬੂਰ ਨਹੀਂ ਪਿਆ।
ਇਹ ਅਨਾੜੀ ਸਰਕਾਰ ਹੈ, ਇਹ ਮੁੱਖ ਮੰਤਰੀ ਵੀ ਅਨਾੜੀ ਹੈ, ਇਹਨਾਂ ਦੇ ਮੰਤਰੀ ਵੀ ਅਨਾੜੀ ਹੈ, ਇਹਨਾਂ ਨੂੰ ਖੁਦ ਹੀ ਨਹੀਂ ਪਤਾ। ਜੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀਗੀ, ਇਹਨਾਂ ਦੇ ਐਮ ਐਲ ਏ ਨੂੰ ਇਹ ਨਹੀਂ ਪਤਾ ਸੀਗਾ ਕਿ ਅਸੀਂ ਤਹਿਸੀਲਦਾਰ ਸਾਹਿਬ ਦੇ ਦਫ਼ਤਰ 'ਚ ਜਾ ਕੇ ਬਹਿਣਾ ਕਿ ਤਹਿਸੀਲਦਾਰ ਨੂੰ ਅਸੀਂ ਆਪਦੇ ਦਫ਼ਤਰ ਸੱਦਣਾ। ਇੰਨੀ ਕੁ ਤਾਂ ਇਹਨਾਂ ਨੂੰ ਨੌਲੇਜ ਸੀਗੀ। ਅਤੇ ਇਹ ਸਾਡੇ ਸਾਬਕਾ ਫੌਜੀਆਂ ਦਾ ਕੀ ਜੀਓ ਜੀ ਦਾ ਇਹ ਕੀ ਇਹ ਸਾਡੀ ਸਾਡੀ ਮਤਲਬ ਇਹ ਨਾੜ ਪਛਾਣ ਸਕਦੇ ਆ, ਕਿਉਂਕਿ ਇਹ ਜੀਓ ਜੀ ਉਹ ਹੈ, ਇਹ ਸੰਘਰਸ਼ੀ ਯੋਧੇ ਉਹ ਹੈ ਜਿਨ੍ਹਾਂ ਨੇ ਚਾਈਨਾ ਦੇ ਅਤੇ ਪਾਕਿਸਤਾਨ ਦੇ ਬਾਰਡਰ 'ਤੇ ਰਹਿ ਕੇ ਦੇਸ਼ ਦੀ ਖਾਤਰ ਆਪਦੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸੀ, ਇਹ ਰਜਾਈਆਂ ਲੈ ਕੇ ਸੌਂਦੇ ਰਹੇ ਸੀਗੇ।
ਪਰ ਹੁਣ ਕਿਉਂ ਨਕਾਰਾ ਬਣਾ ਦਿੱਤਾ ਗਿਆ ਜੀਓਜੀ ਨੂੰ?
ਇਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਫੌਜੀ ਹੈ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਕਿ ਫੌਜੀ ਦੀ ਇੱਕ ਜ਼ਿੰਦਗੀ ਬਰਫ਼ ਦੇ ਵਿੱਚ। ਇਹ ਉਹ ਯੋਧੇ ਆ ਜਿਨ੍ਹਾਂ ਨੇ ਕਦੇ ਸੂਰਜ ਜਾਂ ਚੰਦ ਵੇਖਿਆ ਹੀ ਨਹੀਂ ਗਾ ਕਿਤੇ। ਗਲੇਸ਼ੀਅਰ ਦੇ ਵਿੱਚ ਜਾਂਦੇ ਆ, ਇਹਨਾਂ ਨੂੰ ਐ ਨਹੀਂ ਪਤਾ ਸੂਰਜ ਕਦੋਂ ਚੜ੍ਹਦਾ, ਚੰਦ ਕਦੋਂ ਚੜ੍ਹਦਾ। ਇਹ ਉਹੋ ਜਿਹੀਆਂ ਪ੍ਰੋਬਲਮਾਂ ਦੇ ਨਾਲ ਲੜ ਕੇ ਆਏ ਹੋਏ ਆ। ਜਿਹੜੇ ਪੰਜਾਬ ਸਰਕਾਰ ਦੀਆਂ ਸਕੀਮਾਂ, ਇਹ ਤਾਂ ਸਾਡੇ ਖੱਬੇ ਹੱਥ ਦਾ ਕੰਮ ਹੈ।
ਕੀ ਇਹਨੂੰ ਬਦਲਾਵ ਦੀ ਨੀਤੀ ਸਮਝਦੇ ਹੋ, ਬਦਲਾਖੋਰੀ ਦੀ ਨੀਤੀ ਸਮਝਦੇ ਹੋ?
ਇਹ ਸਰਕਾਰ ਬਦਲਾਖੋਰੀ ਦੀ ਨੀਤੀ ਸਮਝਦੀ ਹੈ, ਕਿਉਂਕਿ ਜਿਹੜੀਆਂ ਪਿਛਲੀਆਂ ਜਿੰਨੀਆਂ ਵੀ ਗ੍ਰਾਂਟਾਂ ਆਈਆਂ ਪਿਛਲੀ ਸਰਕਾਰ ਦੀਆਂ, ਕਾਂਗਰਸ ਸਰਕਾਰ ਦੀਆਂ ਗ੍ਰਾਂਟਾਂ ਚੱਲੀ ਜਾਂਦੀਆਂ, ਪਰ ਜਿਹੜੇ ਇਹਨਾਂ ਨੇ ਆਪਦੇ ਨੁਮਾਇੰਦਿਆਂ ਨੂੰ ਗਲੀਆਂ ਦੇ, ਨਾਲੀਆਂ ਦੇ, ਅੱਚ ਚ ਲੈਟਰੀਆਂ ਦੇ, ਨਰੇਗਾ ਦੇ ਵਿੱਚ ਆਪਦੇ ਓਵਰਸੀਅਰ ਲਾਤੇ, ਰਾਸ਼ਨ ਕਾਰਡ ਬਣਾਉਣ ਵਾਸਤੇ ਇਹਨਾਂ ਨੇ ਆਪਦੇ ਬੰਦੇ ਲਾਤੇ। ਅਸੀਂ ਉਹ ਚੀਜ਼ਾਂ ਨੂੰ ਚੈੱਕ ਕਰਦੇ ਸੀਗੇ। ਜਿਹੜਾ ਸੈਂਟਰ ਸਰਕਾਰ ਚੋਂ ਇੱਕ ਰੁਪਈਆ ਚੱਲਦਾ ਸੀਗਾ, ਉਹ ਅਸੀਂ ਗਰੀਬ ਅਮੀਰ ਤੱਕ ਇੱਕ ਰੁਪਈਆ ਪਹੁੰਚਾਉਂਦੇ ਸੀਗੇ, ਕਿਉਂਕਿ ਪੁਰਾਣੀ ਕਹਾਵਤ ਸੀਗੇ, ਸੈਂਟਰ ਸਰਕਾਰ ਦਾ ਇੱਕ ਰੁਪਈਆ ਚੱਲ ਕੇ ਪੰਜਾਬ ਦੇ ਵਿੱਚ ਦਸ ਪੈਸੇ ਰਹਿ ਜਾਂਦਾ, ਮਜ਼ਦੂਰ ਕੋਲ ਦਸ ਪੈਸੇ ਪਹੁੰਚਦੇ ਆ। ਅਸੀਂ ਉਹ ਰੁਪਈਏ ਨੂੰ ਰੁਪਈਆ ਬਣਾ ਕੇ ਮਜ਼ਦੂਰ ਦੇ ਕੋਲੇ ਭੇਜਦੇ ਸੀਗੇ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਚੈੱਕ ਕਰ ਲਓ ਜੀਓ ਜੀ ਦੀ ਦੇ ਕੰਮ, ਹਰ ਸਕੂਲ ਨੂੰ ਜਾ ਕੇ ਚੈੱਕ ਕਰਦੇ ਸੀਗੇ, ਹਰ ਸਕੂਲ ਦੇ ਗੇਟ ਤੇ ਖੜ੍ਹ ਜਾਂਦੇ ਸੀ, ਟੀਚਰ ਨੂੰ ਇਹ ਚੈੱਕ ਕਰਦੇ ਸੀ ਕਿ ਮੋਬਾਇਲ ਤਾਂ ਨਹੀਂ ਚਲਾ ਰਿਹਾ।
ਤੁਸੀਂ ਰਿਜ਼ਲਟ ਚੈੱਕ ਕਰ ਲਓ, ਸਰਕਾਰੀ ਜਿਹੜੇ ਸਾਡੇ ਸਕੂਲ ਆ ਪੰਜਾਬ ਸਰਕਾਰ ਦੇ, ਉਹਨਾਂ ਦਾ ਸੌ ਪਰਸੈਂਟ ਰਿਜ਼ਲਟ ਆਇਆ ਤੇ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਦਾ ਪੰਜਾਹ ਪਰਸੈਂਟ ਰਿਜ਼ਲਟ ਆਇਆ। ਤੁਸੀਂ ਸਾਡੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਖੁੱਲ੍ਹੀਆਂ ਹੋਈਆਂ, ਉਹਨਾਂ ਨੂੰ ਅਸੀਂ ਨਰਸਾਂ ਨੂੰ ਚੈੱਕ ਕਰਦੇ ਸੀ, ਅਸੀਂ ਡਾਕਟਰਾਂ ਨੂੰ ਚੈੱਕ ਕਰਦੇ ਸੀ ਕਿ ਜਿਹੜੇ ਸਾਡੇ ਮਜ਼ਦੂਰ ਭਰਾ ਗਰੀਬ ਹੈਗੇ ਉਹਨਾਂ ਨੂੰ ਦਵਾਈ ਟਾਈਮ ਨਾਲ ਮਿਲਦੀ ਹੈ। ਅਸੀਂ ਉਹਨਾਂ ਨੂੰ ਚੈੱਕ ਕਰਦੇ ਸੀ ਲੇਟ ਕਿਉਂ ਆਏ ਆ।
ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਹੈ ਜਿਹੜੀ ਬਦਲਾਅ ਨੂੰ ਲੈ ਕੇ ਆਈ ਸੀ, ਕਹਿੰਦੇ ਸੀ ਧਰਨੇ ਨਹੀਂ ਲਾਉਣ ਦਿੱਤੇ ਜਾਣਗੇ ਸਰਕਾਰ ਆਉਣ ਤੇ, ਇਹੀ ਬਦਲਾਅ ਲੱਗਦਾ ਤੁਹਾਨੂੰ?
ਅਸੀਂ ਤਾਂ ਖੁਦ ਸਾਡੇ ਸਾਬਕਾ ਫੌਜੀਆਂ ਨੇ ਖੁਦ ਇਹ ਚੀਜ਼ ਨੂੰ ਬਦਲਾਅ ਕਰਨ ਵਾਸਤੇ ਸਰਕਾਰ ਨੂੰ ਵੋਟਾਂ ਪਾਈਆਂ ਸੀ ਕਿ ਇਹ ਸਰਕਾਰ ਚੰਗੀ ਹੋਊਗੀ। ਪਰ ਸਿਆਣੇ ਕਹਿੰਦੇ ਹੁੰਦੇ ਆ ਕਿ ਬਾਪ ਨੂੰ ਕਿਵੇਂ ਚੰਗਾ ਖਵਾਉਣਾ ਹੈ। ਉਹਨੇ ਆਪਦੇ ਕਿਸੇ ਨੇ ਚਾਚੇ ਨੇ ਕਿਹਾ ਸੀ ਤੂੰ ਆਪਦੇ ਬਾਪ ਨੂੰ ਚੰਗਾ ਖਵਾਉਣਾ ਹੈ, ਪਰ ਇਹ ਸਰਕਾਰ ਪਿਛਲੀ ਅਕਾਲੀ ਸਰਕਾਰਾਂ ਨੂੰ, ਕਾਂਗਰਸੀ ਦੀ ਪਿੱਛੇ ਸਰਕਾਰਾਂ ਨੂੰ ਚੰਗਾ ਖਵਾਊਗੀ। ਬਾਪ ਨੇ ਚਾਚੇ ਨੇ ਕਿਹਾ ਸੀਗਾ ਆਪਦੇ ਭਤੀਜੇ ਨੂੰ ਵੀ ਤੂੰ ਆਪਦੇ ਪਿਓ ਨੂੰ ਚੰਗਾ ਖਵਾਉਣਾ, ਕਿਵੇਂ ਖਵਾਏਗਾ? ਉਹ ਕਹਿੰਦਾ ਸੀਗਾ, ਉਹਨੇ ਪੁੱਛ ਲਿਆ ਆਪਦੇ ਪਿਓ ਨੂੰ ਸਿੱਟਣ ਵਾਸਤੇ ਗਿਆ ਸੀ ਨਹਿਰ 'ਚ, ਦਰਿਆ 'ਚ। ਉਹ ਜਦੋਂ ਸਿੱਟਣ ਲੱਗਿਆ ਤਾਂ ਉਹ ਕਹਿੰਦਾ ਰੁਕ ਜਾ। ਕਹਿੰਦਾ ਕਿਉਂ? ਕਹਿੰਦਾ ਇੱਥੇ ਤਾਂ ਮੈਂ ਆਪਦੇ ਮੈਂ ਆਪਦੇ ਪਿਓ ਨੂੰ ਸਿੱਟ ਕੇ ਗਿਆ ਸੀਗਾ, ਤੂੰ ਮੈਨੂੰ ਥੋੜ੍ਹਾ ਗਾਂਹ ਸਿੱਟ ਦੇ, ਤੈਨੂੰ ਕੋਈ ਚੰਗਾ ਕਹਿ ਦੂਗਾ। ਇਹ ਸਰਕਾਰ ਦਾ ਬਦਲਾਅ ਅਸੀਂ ਮੰਗਿਆ ਸੀਗਾ, ਅਸੀਂ ਵੋਟਾਂ ਪਾਈਆਂ ਸੀਗੀਆਂ, ਪਰ ਸਾਨੂੰ ਨਹੀਂ ਪਤਾ ਸੀਗਾ ਕੋਈ ਅਕਾਲੀਆਂ ਚੋਂ ਆਇਆ, ਕੋਈ ਕਾਂਗਰਸ ਚੋਂ ਆਇਆ, ਕੋਈ ਬੀਜੇਪੀ ਚੋਂ ਆਇਆ, ਕੋਈ ਕਿਸੇ ਪਾਰਟੀ ਚੋਂ ਆਇਆ, ਵੀ ਇਹ ਸਾਰਾ ਖੋਰ ਇਕੱਠਾ ਹੋ ਕੇ ਆਮ ਪਾਰਟੀ ਬਣੀ ਹੋਈ ਹੈ।
ਬ- ਬਦਲਾਅ ਵੀ ਤੁਸੀਂ ਮੰਗਿਆ ਸੀ ਨਾ।
ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਰਣਨੀਤੀ ਸਾਡੀ ਇਹ ਹੈ ਕਿ ਅੱਜ ਮੀਟਿੰਗ ਚੱਲੀ ਜਾਂਦੀ ਹੈ, ਸਾਡੇ ਸਾਰੇ ਜ਼ਿਲ੍ਹਿਆਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਹੋਏ ਆ। ਅਸੀਂ ਥੋੜ੍ਹੇ ਆਉਣ ਵਾਲੇ ਦਿਨਾਂ ਤੱਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਕੋਠੀ ਜਿਹੜੀ ਸੰਗਰੂਰ ਹੈਗੀ ਆ, ਉਹਦੇ ਵਾਸਤੇ ਅਸੀਂ ਧਰਨਾ, ਪਰਮਾਨੈਂਟ ਧਰਨਾ ਲਾਵਾਂਗੇ। ਅਸੀਂ ਉਹਨਾਂ ਤੱਕ ਉੱਠਾਂਗੇ ਨਹੀਂਗੇ ਜਿੰਨਾ ਤੱਕ ਸਾਡਾ ਇਹ ਜਿਹੜੇ ਗਰੀਬ ਮਜ਼ਦੂਰਾਂ ਦੀਆਂ ਸਕੀਮਾਂ ਬਣਾਉਣ ਵਾਸਤੇ ਜੀਓ ਜੀ ਭਰਤੀ ਕੀਤੇ ਸੀਗੇ ਉਹਨਾਂ ਨੂੰ ਬਹਾਲ ਨਹੀਂ ਕਰਦੇ।
ਕੱਲ ਵੀ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਜਿਹੜਾ ਧਰਨਾ ਦਿੱਤਾ ਗਿਆ ਸੀ ਕੀਰਤੀ ਕਿਸਾਨ ਯੂਨੀਅਨ ਵੱਲੋਂ, ਉਹਨਾਂ ਦੇ ਉੱਤੇ ਵੀ ਲਾਠੀ ਚਾਰਜ ਹੋਇਆ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਉਹ ਆਪਦੀਆਂ ਮੰਗਾਂ ਲੈ ਕੇ ਗਏ ਸੀ, ਉਹਨਾਂ ਨੇ ਵੀ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹ ਵੀ ਬਦਲਾਅ ਚਾਹੁੰਦੇ ਸੀ, ਪਰ ਉਹਨਾਂ ਨੂੰ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਦੇ ਲਾਠੀਆਂ ਡਾਂਗਾਂ ਮਾਰੀਆਂ ਗਈਆਂ। ਅਸੀਂ ਸਖਤ ਸ਼ਬਦਾਂ ਵਿੱਚ ਉਹਨਾਂ ਦੀ ਨਿਖੇਧੀ ਕਰਦੇ ਸਰਕਾਰ ਦੀ ਉਹਦੇ ਵਿੱਚ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੈਪਟਨ ਜਰਨੈਲ ਸਿੰਘ, ਮੈਂ ਜੀਓਜੀ ਦਾ ਪੰਜਾਬ ਪ੍ਰਧਾਨ ਹਾਂ ਜੀ।
ਕੈਪਟਨ ਸਾਹਿਬ, ਅੱਜ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਕੀ ਕੀ ਮੁੱਦਿਆਂ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਵੱਖ-ਵੱਖ ਚੈਨਲਾਂ ਦਾ, ਜੋ ਸਾਡੇ ਚੈਨਲ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਜੋ ਸਾਡਾ ਮੀਟਿੰਗ ਦਾ ਮੇਨ ਮਕਸਦ ਹੈ, ਨੌਂ ਸਤੰਬਰ ਤੋਂ ਲੈ ਕੇ ਪੰਜਾਬ ਸਰਕਾਰ ਨੇ ਜਿਹੜੀ ਅੱਜ ਸਾਡੀ ਜੀਓਜੀ ਗਾਰਡਨ ਸਕੀਮ ਸੀ ਉਹਨੂੰ ਬਰਖਾਸਤ ਕਰਤਾ ਸੀ। ਉਦੋਂ ਤੋਂ ਲੈ ਕੇ ਅਸੀਂ ਲਗਾਤਾਰ ਰੋਸ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ, ਲੇਕਿਨ ਸਾਡੀ ਪੰਜਾਬ ਸਰਕਾਰ ਨੇ ਇੱਕ ਵੀ ਗੱਲ ਨਹੀਂ ਸੁਣੀ। ਅਸੀਂ ਮੇਨ ਸਾਡਾ ਮਕਸਦ ਸੀ ਵੀ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਹੈ, ਲੇਕਿਨ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਅੱਜ ਤੱਕ ਨਹੀਂ ਕੀਤੀ, ਨਾ ਸਾਨੂੰ ਸਮਾਂ ਦੇ ਕੇ ਵੀ ਉਹਨਾਂ ਸਾਡਾ ਮੀਟਿੰਗ ਨਹੀਂ ਕੀਤੀ। ਅੱਜ ਸਾਡਾ ਜਿਹੜਾ ਮੇਨ ਮਕਸਦ ਹੈ, ਅਸੀਂ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਕਮੇਟੀ ਮੈਂਬਰ ਨੇ ਉਹਨਾਂ ਨੂੰ ਇੱਥੇ ਇਕੱਠੇ ਕੀਤਾ ਹੈ। ਸਾਡਾ ਹੁਣ ਇੱਕ ਵਿਚਾਰ ਬਣ ਰਿਹਾ ਕਿ ਅਸੀਂ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਦੇ ਪੱਕਾ ਧਰਨਾ ਲਾਉਣ ਜਾ ਰਹੇ ਹਾਂ। ਇਹਦੀ ਤਰੀਕ ਅਸੀਂ ਹੁਣ ਆਪਣੀ ਕਮੇਟੀ ਨਾਲ ਵਿਚਾਰ ਵਿਮਰਸ਼ ਕਰਕੇ ਉਹ ਤੁਹਾਨੂੰ ਇੱਕ ਦਿਨ ਤੱਕ ਅਸੀਂ ਅਖਬਾਰ 'ਚ ਉਹਦੀ ਖਬਰ ਲਵਾ ਦਿਆਂਗੇ ਵੀ ਅਸੀਂ ਪੱਕਾ ਧਰਨਾ ਕਦੋਂ ਤੋਂ ਲੈ ਕੇ ਸ਼ੁਰੂ ਕਰਨਾ ਉੱਥੇ, ਔਰ ਉਹਦੀ ਜੋ ਰੂਪ ਰੇਖਾ ਉਹ ਅੱਜ ਅਸੀਂ ਤਿਆਰ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹ ਵੀ ਪੰਜਾਬ 'ਚੋਂ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੇ ਸੀ, ਕਿਉਂਕਿ ਜਿੰਨੇ ਵੀ ਜੀਓਜੀ ਸੀ ਸਾਡੀ ਡੇਲੀ ਅਸੀਂ ਹਰ ਇੱਕ ਰਿਪੋਰਟ ਪਾਉਂਦੇ ਸੀ, ਲੇਕਿਨ ਆਮ ਸਰਕਾਰ ਦੇ ਛੇ ਮਹੀਨਿਆਂ ਦੇ ਟਾਈਮ ਦੌਰਾਨ ਸਾਡੀ ਤਕਰੀਬਨ ਗਿਆਰਾਂ ਲੱਖ ਰਿਪੋਰਟ ਸੀ, ਜਿਨ੍ਹਾਂ ਤੇ ਇਹਨਾਂ ਨੇ ਕੋਈ ਵੀ ਅਸਰ ਨਹੀਂ ਕੀਤਾ। ਅਗਰ ਇਹ ਸਾਡੀਆਂ ਰਿਪੋਰਟਾਂ 'ਤੇ ਅਸਰ ਕਰਦੇ ਤੇ ਜੋ ਪੰਜਾਬ 'ਚ ਇਹਨਾਂ ਨੇ ਬੇਈਮਾਨੀ ਦਾ ਮੁੱਦਾ, ਭ੍ਰਿਸ਼ਟਾਚਾਰ ਦਾ ਮੁੱਦਾ ਲੈ ਕੇ ਆਏ ਸੀ, ਉਹ ਬਿਲਕੁਲ ਖਤਮ ਹੋ ਜਾਣਾ ਸੀ। ਕਿਉਂਕਿ ਅਸੀਂ ਹਰ ਇੱਕ ਜਿੰਨੇ ਵੀ ਸਾਡੇ ਡਿਪਾਰਟਮੈਂਟ ਨੇ, ਹਰ ਇੱਕ ਡਿਪਾਰਟਮੈਂਟ ਵਿੱਚ ਜੋ ਜੋ ਚੋਰੀ ਹੋ ਰਹੀ ਸੀ ਉਹਦੇ ਬਾਰੇ ਅਸੀਂ ਹਰ ਇੱਕ ਚੀਜ਼ ਦੀ ਰਿਪੋਰਟ ਆਪਣੀ ਐਪ 'ਤੇ ਪਾਉਂਦੇ ਸੀ। ਉਹ ਜਿੰਨੇ ਵੀ ਇਹਨਾਂ ਦੇ ਅਧਿਕਾਰੀ ਸੀ, ਇਹਨਾਂ ਅਧਿਕਾਰੀਆਂ ਨੇ ਸਾਡੀਆਂ ਪਿਛਲੇ ਛੇ ਮਹੀਨੇ ਤੋਂ ਲੈ ਕੇ ਇੱਕ ਵੀ ਸਾਡੀ ਰਿਪੋਰਟ ਨਹੀਂ ਵੇਖੀ, ਨਾ ਹੀ ਸਾਡੀ ਰਿਪੋਰਟ 'ਤੇ ਕੋਈ ਅਸਰ ਕੀਤਾ। ਉਲਟਾ ਸਾਨੂੰ ਨੇ ਇਹ ਕਹਿ ਕੇ ਬਦਨਾਮ ਕੀਤਾ ਕਿ ਜਿਹੜੇ ਕਿ ਅਸੀਂ ਡਿਊਟੀਆਂ ਦੇ ਰੱਖੇ ਜੀਓਜੀ ਰੱਖੇ ਸੀ, ਇਹ ਆਪਣਾ ਕੰਮ ਨਹੀਂ ਕਰਦੇ ਸੀ, ਜਦੋਂ ਕਿ ਸਾਡੇ ਜੀਓਜੀ ਆਪਣੇ ਤਨ ਮਨ ਨਾਲ ਆਪਣੀ ਹਰ ਡਿਊਟੀ 'ਤੇ ਆਪਣੇ ਗਰਾਊਂਡ 'ਤੇ ਆ ਕੇ ਫਿਜ਼ੀਕਲ ਚੈੱਕ ਕਰਕੇ ਉਸ ਚੀਜ਼ ਦੀ ਰਿਪੋਰਟ ਪਾਉਂਦੇ ਸੀ। ਲੇਕਿਨ ਜਿੰਨੇ ਸਰਕਾਰ ਦੇ ਅਧਿਕਾਰੀ ਸੀ, ਜੋ ਵੀ ਸਰਕਾਰ ਦਾ ਅਮਲਾ ਸੀ, ਕਿਸੇ ਵੀ ਮਹਿਕਮੇ ਦਾ ਸੀ, ਉਹਨੇ ਕਿਸੇ ਵੀ ਮਹਿਕਮੇ ਨੇ ਸਾਡੀ ਇੱਕ ਵੀ ਰਿਪੋਰਟ ਖੋਲ੍ਹ ਕੇ ਨਹੀਂ ਵੇਖੀ। ਸਭ ਤੋਂ ਵੱਡਾ ਜਿਹੜਾ ਭ੍ਰਿਸ਼ਟਾਚਾਰ ਮੁੱਦਾ ਸੀ, ਜਿਹੜਾ ਕਿ ਸਾਡਾ ਇਸ ਮਹਿਕਮੇ ਦਾ ਮੰਤਰੀ ਫੌਜਾ ਸਿੰਘ ਸਰਾਰੀ, ਜਿਹੜਾ ਕਿ ਖੁਦ ਭ੍ਰਿਸ਼ਟਾਚਾਰ 'ਚ ਲਿਪਤ ਏ, ਲੇਕਿਨ ਪੰਜਾਬ ਸਰਕਾਰ ਨੇ ਉਸ 'ਤੇ ਕੋਈ ਐਕਸ਼ਨ ਨਾ ਲੈ ਕੇ ਉਹਦੇ ਭ੍ਰਿਸ਼ਟਾਚਾਰ ਔਰ ਹੋਰ ਭ੍ਰਿਸ਼ਟਾਚਾਰ ਨੂੰ ਬੜਾਵਾ ਦੇਣ ਦੀ ਖਾਤਰ ਜਿਹੜੇ ਕਿ ਜੀਓਜੀ ਪੰਜਾਬ 'ਚੋਂ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਇਹਨਾਂ ਨੇ ਚਾਣਚੱਕ ਮਿੰਟੋ ਮਿੰਟੀ ਨਾ ਕੋਈ ਨੋਟਿਸ ਦਾ ਨਾ ਕੋਈ ਕਾਰਵਾਈ ਕੀਤੀ, ਉਹਨਾਂ ਨੂੰ ਇਹਨਾਂ ਨੇ ਡਿਸਚਾਰਜ ਕਰਤਾ।
ਕੈਪਟਨ ਸਾਹਿਬ, ਪਿਛਲੇ ਦਿਨੀ ਜੀਓਜੀ ਵੱਲੋਂ ਇੱਕ ਸਾਈਕਲ ਜਿਹੜੀ ਹੈ ਰੈਲੀ ਵੀ ਕੀਤੀ ਗਈ ਸੀਗੀ, ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਸੀਗਾ, ਮੰਗਾਂ ਵੀ ਰੱਖੀਆਂ ਗਈਆਂ ਸੀਗੀਆਂ, ਪਰ ਕਿਤੇ ਨਾ ਕਿਤੇ ਜਿਹੜੀ ਹੈ ਤੁਹਾਡੀ ਮੰਗਾਂ ਤੇ ਬੂਰ ਨਹੀਂ ਪਈ।
ਬਿਲਕੁਲ ਜੀ, ਅਸੀਂ ਪਿਛਲੇ ਨੌ ਢਾਈ ਮਹੀਨੇ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਸਾਈਕਲ ਰੈਲੀ ਕੱਢੀ, ਐਮ ਐਲ ਏ ਘਰ ਰੋਕੇ, ਡੀ ਸੀ ਨੂੰ ਮੰਗ ਕੀਤਾ, ਸੰਗਰੂਰ ਭਗਵੰਤ ਮਾਨ ਦੀ ਕੋਠੀ ਮੂਹਰੇ ਧਰਨਾ ਦਿੱਤਾ। ਜਿੰਨੇ ਵੀ ਇਹਨਾਂ ਦੇ ਕੈਬਨਿਟ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨਾਲ ਵੀ ਅਸੀਂ ਉਹਨਾਂ ਦੇ ਘਰੇ ਘਰ ਜਾ ਕੇ ਧਰਨਾ ਦਿੱਤਾ। ਕੁਲਤਾਰ ਸਿੰਘ ਸੰਧਵਾਂ ਨਾਲ ਸਾਡੀ ਮੀਟਿੰਗ ਹੋਈ, ਜਿਹੜਾ ਪੰਚਾਇਤ ਮੰਤਰੀ ਧਾਲੀਵਾਲ ਉਹਦੇ ਨਾਲ ਮੀਟਿੰਗ ਹੋਈ, ਮੀਤ ਹੇਅਰ ਨਾਲ ਮੀਟਿੰਗ ਹੋਈ, ਲੇਕਿਨ ਸਾਨੂੰ ਕਿਸੇ ਨੇ ਵੀ ਮੁੱਖ ਮੰਤਰੀ ਤੋਂ ਮੀਟਿੰਗ ਕਰਨ ਦਾ ਟਾਈਮ ਲੈ ਕੇ ਨਹੀਂ ਦਿੱਤਾ। ਅਸੀਂ ਈਵਨ ਕਿ ਮੁੱਖ ਮੰਤਰੀ ਉਸ ਸੀ ਉਸ ਦਿਨ ਸਾਡੀ ਛੇ ਤਰੀਕ ਛੇ ਅਕਤੂਬਰ ਨੂੰ ਮੀਟਿੰਗ ਹੋਈ ਸੀ, ਉਸ ਦਿਨ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਦਾ ਟਾਈਮ ਲੈ ਕੇ ਦਿਆਂਗੇ, ਲੇਕਿਨ ਸਾਡੀ ਉਸ ਨੇ ਉਸ ਦਿਨ ਸਾਨੂੰ ਮੀਟਿੰਗ ਟਾਈਮ। ਫਿਰ ਅਠਾਰਾਂ ਅਕਤੂਬਰ ਨੂੰ ਲਹਿਰਾ ਗਾਗਾ ਸੀ ਐਮ ਭਗਵੰਤ ਮਾਨ ਜਿੱਦਣ ਫੈਕਟਰੀ ਦਾ ਉਦਘਾਟਨ ਕਰਨ ਗਏ ਸੀ, ਸਾਨੂੰ ਖੁਦ ਮਿਲੇ ਔਰ ਸਾਨੂੰ ਖੁਦ ਨਾਲ ਆਸ਼ਵਾਸਨ ਦਵਾਇਆ ਵੀ ਦੀਵਾਲੀ ਤੋਂ ਬਾਅਦ ਅਸੀਂ ਤੁਹਾਡੇ ਨਾਲ ਕਿਸੇ ਵੀ ਟਾਈਮ ਮੀਟਿੰਗ ਕਰਾਂਗੇ। ਲੇਕਿਨ ਅੱਜ ਦੀਵਾਲੀ ਨੂੰ ਵੀ ਬੀਤੀ ਨੂੰ ਡੇਢ ਮਹੀਨਾ ਹੋ ਗਿਆ, ਲੇਕਿਨ ਮੁੱਖ ਮੰਤਰੀ ਆਪਣੇ ਵਾਅਦੇ ਤੇ ਵੀ ਪੂਰਾ ਨਹੀਂ ਉਤਰਿਆ ਕਿ ਮੈਂ ਉਹਨਾਂ ਨਾਲ ਵਾਅਦਾ ਕੀਤਾ ਇਸ ਸਰਵਿਸ ਐਕਸ ਸਰਵਿਸਮੈਨਾਂ ਨਾਲ ਕਿ ਮੈਂ ਉਹਨਾਂ ਨਾਲ ਮੀਟਿੰਗ ਕਰਾਂ, ਕਿਉਂਕਿ ਇਹਨਾਂ ਦੇ ਵਿਖਾਵੇ ਹੋਰ ਨੇ। ਕਾਰ 'ਚ ਜਾਂਦੇ ਜਾਂਦੇ ਕਹਿ ਦੇਣਗੇ ਵੀ ਅਸੀਂ ਲੋਕਾਂ ਦਾ ਮੁੱਖ ਮੰਤਰੀ, ਲੋਕਾਂ ਦਾ ਮੁੱਖ ਮੰਤਰੀ ਨਹੀਂ ਰਹਿ ਗਿਆ, ਇਹ ਹੁਣ ਆਮ ਮੁੱਖ ਮੰਤਰੀ ਬਣ ਗਿਆ। ਕੱਲ੍ਹ ਕੋਈ ਬੀਬੀ ਨੂੰ ਕਾਰ ਤੇ ਵਿੱਚੋਂ ਬਾਰੀ ਕੱਢ ਕੇ ਦੇ ਰਿਹਾ ਸੀ ਵੀ ਮੈਂ ਤੇਰਾ ਮਸਲਾ ਹੱਲ ਕਰਾਂਗਾ, ਜਦੋਂ ਕਿ ਬੀਬੀ ਨੌ ਮਹੀਨੇ ਤੋਂ ਪਹਿਲਾਂ ਰੋ ਰਹੀ।
ਅਸੀਂ ਦੋ ਢਾਈ ਮਹੀਨਿਆਂ ਤੋਂ ਇੱਥੇ ਲਗਾਤਾਰ ਰੋ ਰਹੇ ਹਾਂ, ਲਗਾਤਾਰ ਧਰਮ ਕਿ ਇੱਕ ਮੁੱਖ ਮੰਤਰੀ ਦਿਸਦਾ ਨਹੀਂ। ਇਹ ਸਿਰਫ ਇੱਕ ਕੂੜ ਪ੍ਰਚਾਰ ਕਰ ਰਹੇ ਨੇ ਕਿ ਆਮ ਲੋਕਾਂ ਦੀ ਸਰਕਾਰ ਏ। ਇਹ ਆਮ ਲੋਕਾਂ ਦੀ ਸਰਕਾਰ ਨਾ ਹੋ ਕੇ ਪਹਿਲਾਂ ਨਾਲੋਂ ਵੀ ਖਾਸ ਸਰਕਾਰ ਬਣ ਗਈ। ਪਹਿਲੇ ਹੋਸਾ ਮੁੱਖ ਮੰਤਰੀ ਕਿਸੇ ਦੀ ਗੱਲ ਸੁਣਦੇ ਸੀ, ਲੇਕਿਨ ਇਹ ਸਿਰਫ ਇੱਕ ਜੁਮਲੇਬਾਜ਼ੀ, ਜਿਵੇਂ ਨਾਟਕਬਾਜ਼ੀ ਹੁੰਦੀ ਨਾ, ਜਿਵੇਂ ਇਹਨੇ ਸਟੇਜਾਂ ਦੇ ਪਹਿਲਾਂ ਸ਼ੋਅ ਕਰਦੇ ਸੀ, ਉਸੇ ਤਰ੍ਹਾਂ ਹੁਣ ਸਟੇਜਾਂ ਦੇ ਸ਼ੋਅ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਤੇ ਹੋਰ ਕੋਈ ਕੰਮ ਨਹੀਂ ਕਰ ਰਿਹਾ ਗਰਾਊਂਡ ਤੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੂਬੇਦਾਰ ਗੁਰਿੰਦਰ, ਡਿਸਟ੍ਰਿਕਟ ਤਰਨਤਾਰਨ, ਐਜ ਏ ਸੰਘਰਸ਼ ਮਾਝਾ ਜ਼ੋਨ ਦਾ ਜ਼ੋਨ ਇੰਚਾਰਜ ਹਾਂ ਜੀ ਛੇਆਂ ਜ਼ਿਲ੍ਹਿਆਂ ਦਾ।
ਸਰ, ਅੱਜ ਜੀਓ ਦੀ ਜਿਹੜੀ ਹੈ ਇੱਕ ਜੀਓ ਜੀ ਦੀ ਇੱਕ ਮੀਟਿੰਗ ਹੋ ਰਹੀ ਹੈਗੀ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ?
ਜੋ ਅੱਜ ਦੀ ਮੀਟਿੰਗ ਆ, ਇਹ ਤੋਂ ਸ਼ਾਇਦ ਸਾਰਾ ਪੰਜਾਬ ਜਾਣੂ ਆ ਜੀਓਜੀ ਦੇ ਮਸਲਿਆਂ ਨੂੰ ਲੈ ਕੇ। ਅੱਜ ਤੋਂ ਢਾਈ ਮਹੀਨੇ ਤੋਂ ਲੈ ਕੇ ਹੁਣ ਤੱਕ ਜੋ ਬਿਨਾਂ ਨੋਟਿਸ ਤੋਂ ਜੀਓਜੀ ਕੱਢੇ ਗਏ ਸੀ, ਉਹਨਾਂ ਦੇ ਬਾਰੇ ਇੱਕ ਸੀਐਮ ਸਾਹਿਬ ਦੇ ਨਾਲ ਮੀਟਿੰਗ ਦੀ ਖੁਆਇਸ਼ ਹੀ ਹੁਣ ਤੱਕ, ਮੁੱਦੇ ਬਾਅਦ ਦੀ ਗੱਲ ਆ। ਅਜੇ ਤੱਕ ਪੰਜਾਬ ਸਰਕਾਰ ਕੋਲੇ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਇੱਕ ਸਾਬਕਾ ਸੈਨਿਕ ਜਿਹੜੇ ਜੀਓਜੀ ਦੀ ਡਿਊਟੀ ਕਰਦੇ ਹੋ, ਉਹਨਾਂ ਨੂੰ ਮਿਲਣ ਵਾਸਤੇ ਟਾਈਮ ਹੋਵੇ। ਪੰਜਾਬ ਦਾ ਪੈਸਾ ਤੇ ਪੰਜਾਬ ਦੇ ਟੋਟਲ ਮਿਨਿਸਟਰ ਤੇ ਐਮਐਲਏ ਜਿਹੜੇ ਆ, ਉਹ ਦੂਜੀਆਂ ਸਟੇਟਾਂ 'ਚ ਜਾ ਕੇ ਆਪਦਾ ਪ੍ਰਚਾਰ ਕਰਕੇ ਆਪਦਾ ਰੰਗ ਵਿਖਾਉਣ ਡਏ ਆ, ਜਦ ਕਿ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੂੰ ਪੰਜਾਬ ਵਾਸਤੇ ਚੁਣਿਆ ਸੀ, ਨਾ ਕਿ ਹਿਮਾਚਲ ਵਾਸਤੇ ਚੁਣਿਆ ਸੀ, ਨਾ ਹਰਿਆਣੇ ਵਾਸਤੇ ਚੁਣਿਆ ਸੀ, ਨਾ ਹੁਣ ਉਹਦੇ ਗੁਜਰਾਤ ਵਾਸਤੇ ਚੁਣਿਆ ਵਾ। ਸਾਡੀ ਇਹ ਬੇਨਤੀ ਆ ਕਿ ਸਾਡੇ ਨਾਲ ਸੀਐਮ ਸਾਹਿਬ ਮੀਟਿੰਗ ਕਰਨ, ਜੋ ਮੰਗਾਂ ਹੋਣਗੀਆਂ ਉਹਨਾਂ ਨੂੰ ਮੈਮੋਰੰਡਮ ਦੇਵਾਂਗੇ।
ਹਲੇ ਤੱਕ ਕੋਈ ਵੀ ਮੀਟਿੰਗ ਨਹੀਂ ਹੋਈ, ਉਹਨਾਂ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਜਾਂ ਕੋਈ ਮਿਲਣ ਦੀ ਕੋਸ਼ਿਸ਼ ਕੀਤੀ, ਕਿਵੇਂ ਦੇਖਦੇ ਹੋ?
ਵੇਖੋ ਜੀ, ਇੱਕ ਕੈਬਨਿਟ ਮਿਨਿਸਟਰ ਹੋਣਾ ਬੜੀ ਵੱਡੀ ਗੱਲ ਆ। ਕਈ ਕੈਬਨਿਟ ਮਿਨਿਸਟਰਾਂ ਨੇ ਵਾਅਦੇ ਕੀਤੇ, ਤੁਹਾਡੀ ਮੀਟਿੰਗ ਕਰਾਉਨੇ ਆ। ਸੀਐਮ ਸਾਹਿਬ ਦਾ ਲਹਿਰੇ ਗਾਗੇ ਪ੍ਰੋਗਰਾਮ ਸੀ, ਸਾਡੇ ਜੀਓਜੀ ਸਾਹਿਬ ਖੁਦ ਸੀਐਮ ਸਾਹਿਬ ਨੂੰ ਮਿਲੇ। ਸੀਐਮ ਸਾਹਿਬ ਦੇ ਵਰਡ ਜਿਹੜੇ ਮੂੰਹ ਚੋਂ ਨਿਕਲੇ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰਾਂਗਾ, ਅਗਰ ਉਹ ਨਹੀਂ ਪੂਰੇ ਹੁੰਦੇ ਤੇ ਪੰਜਾਬ ਦੇ ਕਿਸ ਬੰਦੇ ਤੇ ਅਸੀਂ ਉਮੀਦ ਕਰ ਸਕਦੇ ਹਾਂ ਕਿ ਸਾਡੀ ਗੱਲ ਸੁਣੇਗਾ? ਉਹਨਾਂ ਨੇ ਇੱਕ ਟਾਈਮ ਦਿੱਤਾ। ਉਹਨਾਂ ਦੇ ਓਐਸਡੀ ਨਵਰਾਜ ਬਰਾੜ ਸਿੰਘ ਕਿਸੇ ਟਾਈਮ ਪੱਟੀ ਦੇ ਐਸਡੀਐਮ ਸੀ, ਨਿੱਜੀ ਤੌਰ ਤੇ ਸਾਨੂੰ ਜਾਣਦੇ ਸੀ। ਅਸੀਂ ਉਹਨਾਂ ਨੂੰ ਜਾ ਕੇ ਲਿਖਤੀ ਅਰਬਾਂ ਰੁਪਈਏ ਦਾ ਘਟਾਲਾ ਦਿੱਤਾ ਕਿ ਸਾਡੇ ਨਾਲ ਬਹਿ ਕੇ ਗੱਲ ਕਰੋ, ਤੁਹਾਨੂੰ ਦੱਸਦੇ ਆ ਕਿ ਅਸੀਂ ਡਿਊਟੀਆਂ ਕੀ ਕੀਤੀਆਂ। ਇਹ ਗਵਰਨਮੈਂਟ ਕਹਿੰਦੀ ਆ ਇਹਨਾਂ ਨੂੰ ਕੰਮ ਨਹੀਂ ਆਉਂਦਾ, ਮੰਨਦੇ ਅਸੀਂ ਕੰਮ ਨਹੀਂ ਆਉਂਦਾ। ਮੈਂ ਬੜੇ ਚਿਰ ਦਾ ਬੋਲ ਰਿਹਾ, ਹਰ ਇੱਕ ਪਿੰਡ ਦੇ ਜੀਓਜੀ ਲੈਵਲ ਤੇ ਜਾ ਕੇ ਇੱਕ ਆਈਐਸ ਅਫਸਰ ਦੇ ਨਾਲ ਉਹਦੀ ਡਿਬੇਟ ਕਰਾ ਦਿਓ ਕਿ ਤੇਰੇ ਪਿੰਡ ਦੀ ਸਟੇਟਸ ਕੀ ਆ। ਅਗਰ ਸਾਡਾ ਜੀਓਜੀ ਉਹਦੇ ਤੋਂ ਥੱਲੇ ਚਲੇ ਜੇ ਤਾਂ ਅਸੀਂ ਸਾਰੇ ਮੰਨ ਜਾਂਗੇ ਕਿ ਜੀਓਜੀ ਨੇ ਕੰਮ ਨਹੀਂ ਕੀਤਾ।
ਕੀ ਕੀ ਕੰਮ ਕੀਤੇ ਗਏ ਆ ਤੁਹਾਡੇ ਵੱਲੋਂ ਹੁਣ ਤੱਕ ਜਿਹੜੇ ਆ?
ਵੇਖੋ ਜੀ, ਇਹਦਾ ਬੈਕਗ੍ਰਾਉਂਡ ਜਾਈਏ, ਅੱਜ ਤੋਂ ਸਾਢੇ ਚਾਰ ਪੰਜ ਸਾਲ ਪਹਿਲਾਂ ਜਦੋਂ ਕਾਂਗਰਸ ਗਵਰਨਮੈਂਟ ਸੀ, ਕੈਪਟਨ ਸਾਹਿਬ ਉਸ ਟਾਈਮ ਮੁੱਖ ਮੰਤਰੀ ਸੀ, ਉਹਨਾਂ ਨੂੰ ਜਦੋਂ ਇਹ ਪਤਾ ਲੱਗਾ ਕਿ ਪੰਜਾਬ ਸਰਕਾਰ ਦੀ ਹਾਲਤ ਇੰਨੀ ਜ਼ਿਆਦਾ ਪਤਲੀ ਹੋ ਗਈ ਆ ਕਿ ਉਹ ਪ੍ਰਸ਼ਾਸਨ ਉਹਨਾਂ ਤੇ ਕਾਬੂ ਪਾਉਣ ਤੇ ਅਸਮਰਥ ਆ, ਉਹਨਾਂ ਇੱਕ ਸਟ੍ਰੈਟਜੀ ਬਣਾਈ ਜਿਹਦੇ 'ਚ ਸਿਰਫ ਤੇ ਸਿਰਫ ਫੌਜੀ ਰੱਖਿਆ ਗਿਆ, ਕੋਈ ਹੋਰ ਮਹਿਕਮਾ ਐਡ ਨਹੀਂ ਕੀਤਾ ਕਿ ਪਾਰਦਰਸ਼ਤਾ ਖਤਮ ਹੋ ਜਾਏਗੀ। ਉਸ ਨੂੰ ਟੋਟਲ ਇੱਕ ਅੱਖ ਨੱਕ ਕੰਨ ਦੇ ਮੁਤਾਬਕ ਦਿੱਤਾ, ਮੂੰਹ ਨਹੀਂ ਦਿੱਤਾ ਬੋਲਣ ਵਾਸਤੇ, ਇਨਫੋਰਮੇਸ਼ਨ ਦੇਣ ਵਾਸਤੇ ਰੱਖਿਆ ਸੀ, ਜੋ ਹੁਣ ਤੱਕ ਲੱਖਾਂ ਰਿਪੋਰਟਾਂ ਪਾਈਆਂ। ਇੱਕ ਇਕੱਲੇ ਤਰਨਤਾਰਨ ਦੀ ਮੈਂ ਅਗਰ ਸਟੇਟਸ ਦੱਸਦਾ ਵਾਂ, ਇੱਕ ਲੱਖ ਗਿਆਰਾਂ ਹਜ਼ਾਰ ਦੇ ਲਾਗੇ ਇੱਕ ਸਾਲ ਦੀ ਰਿਪੋਰਟ ਹੈ ਮੇਰੇ ਤਰਨਤਾਰਨ ਜ਼ਿਲ੍ਹੇ ਦੀ, ਜਿਹਦੇ ਤੋਂ ਪਚਾਨਵੇਂ ਹਜ਼ਾਰ ਰਿਪੋਰਟਾਂ ਅਜੇ ਤੱਕ ਪੈਂਡਿੰਗ ਪਈਆਂ, ਜਿਨ੍ਹਾਂ ਕੋਲੇ ਗਵਰਨਮੈਂਟ ਕੋਲ ਖੋਲ ਕੇ ਵੇਖਣ ਦਾ ਟਾਈਮ ਨਹੀਂ ਮਿਲਿਆ ਕਿ ਇਹਨਾਂ ਨੇ ਸਾਨੂੰ ਕੁਝ ਦੱਸਿਆ ਤੇ ਅਸੀਂ ਕਰੀਏ।
ਪਿਛਲੇ ਦਿਨੀ ਮੰਤਰੀ ਪਹੁੰਚੇ ਸੀ ਮੋਗਾ ਦੇ ਵਿੱਚ, ਜੀਓਜੀ ਦੀ ਟੀਮ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਸੀ। ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕੀਤਾ ਜਾਏਗਾ। ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ ਜੀ, ਇਹ ਇੱਕ ਝੂਠੀ ਸਰਕਾਰ ਆ। ਪਹਿਲੀ ਗੱਲ ਮੈਂ ਇੱਕ ਗੱਲ ਕੋਟ ਕਰਨੀ ਚਾਹੁੰਦਾ ਵਾਂ ਤਰਨਤਾਰਨ ਜ਼ਿਲ੍ਹੇ ਵੱਲੋਂ। ਅੱਜ ਤੱਕ ਸਾਡੇ ਨਾਲ ਜਿੰਨੀਆਂ ਵੀ ਸਰਕਾਰਾਂ ਸੀ, ਅਸੀਂ ਕਦੀ ਕਿਸੇ ਐਮਐਲਏ ਨਾਲ, ਰਾਜਨੀਤਿਕ ਪਾਰਟੀ ਦੇ ਨਾਲ ਮੀਟਿੰਗ ਨਹੀਂ ਕੀਤੀ, ਜਦਕਿ ਉਹਨਾਂ ਨੂੰ ਸਾਡੇ ਵੱਲੋਂ ਪਹੁੰਚ ਕੀ ਉਹਨਾਂ ਦੀ ਸਾਡੇ ਵੱਲ ਪਹੁੰਚ ਕੀਤੀ ਗਈ ਸੀ, ਪਰ ਅਸੀਂ ਚਾਹੁੰਦੇ ਸੀ ਅਸੀਂ ਰਾਜਨੀਤਿਕ ਮੁੱਦਿਆਂ ਤੇ ਨਹੀਂ ਆਉਣਾ। ਜਿਹੜੀ ਅੱਜ ਦੀ ਸਰਕਾਰ ਆ, ਇਹਦਾ ਇੱਕੋ ਹੀ ਰੋਲ ਮਾਡਲ ਸੀ ਕਿ ਅਸੀਂ ਕਰਪਸ਼ਨ ਖਤਮ ਕਰਨੀ ਆ। ਆਸ਼ਵਾਸਨ ਇਹ ਸੀ, ਲੋਕਾਂ ਨੇ ਇਹਨਾਂ ਦੀਆਂ ਗੱਲਾਂ ਚ ਆਣ ਕੇ ਉਨਾਨਵੇਂ ਪਰਸੈਂਟ ਵੋਟ ਕੈਪਟਨ ਸਾਹਿਬ ਦੇ, ਸੌਰੀ, ਮਾਨ ਸਾਹਿਬ ਦੇ ਮਗਰ ਪੈਂਦੀ ਆ। ਉਹ ਤੋਂ ਬਾਅਦ ਇਹਨਾਂ ਨੇ ਸਾਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂ ਕਿ ਮੈਂ ਤਰਨਤਾਰਨ ਦੇ ਵਿੱਚ ਸਾਰੇ ਜਿੰਨੇ ਸਾਡੇ ਐਮਐਲਏ ਸੀ, ਕੈਬਨਿਟ ਮੰਤਰੀ ਉਹਦੇ ਚ ਭੁੱਲਰ ਸਾਹਿਬ ਸ਼ਾਮਲ ਨੇ, ਅਸੀਂ ਇਹ ਕਿਹਾ ਸੀ ਕਿ ਤੁਸੀਂ ਵੀ ਸੱਚੇ, ਅਸੀਂ ਵੀ ਸੱਚੇ, ਆਓ ਤੁਹਾਨੂੰ ਇੱਕ ਫਰੇਮ ਵਿਖਾਈਏ ਪੰਜਾਬ ਦਾ ਹਾਲ ਕੀ ਆ। ਜਦੋਂ ਮੈਂ ਖੁਦ ਲਿਖਤੀ, ਜਿਹਦੇ ਤੇ ਡੀਸੀ ਦੇ ਸਾਈਨ ਆ, ਉਹਦੇ ਤੇ ਨੱਬੇ ਨੱਬੇ ਲੱਖ ਰੁਪਈਆ ਜਿਹੜਾ ਇੱਕ ਇੱਕ ਪਿੰਡ ਦਾ ਜਿਹੜਾ ਗੁੰਮ ਹੋ ਗਿਆ ਵਾ, ਬਾਰਾਂ ਕਰੋੜ ਦਾ ਫੇਸ ਵਨ ਦਾ ਪੈਸਾ ਪੱਟੀ ਤਹਿਸੀਲ ਦਾ, ਬਾਰਾਂ ਕਰੋੜ ਦਾ ਸਿਰਫ ਫੇਸ ਵਨ ਦਾ ਪੈਸਾ ਜਿਹੜਾ ਸਿਰਫ ਬੀਡੀਓ ਦੇ ਥਰੂ, ਬਾਕੀ ਮਹਿਕਮਿਆਂ ਦੀ ਨਹੀਂ ਗੱਲ ਕਰਦਾ, ਜਿਹੜਾ ਗੁੰਮ ਸੀ, ਜਿਹਦੀ ਪ੍ਰੈਜੈਂਟੇਸ਼ਨ ਭੁੱਲਰ ਸਾਹਿਬ ਨੂੰ ਮੈਂ ਖੁਦ ਦਿੱਤੀ ਆ ਕਿ ਸਾਰਾ ਫਰੇਮ ਵੇਖੋ, ਆਹ ਪਿੰਡ ਦਾ ਨਾਂ ਜੇ, ਪਿੰਡ 'ਚ ਸੀਵਰੇਜ ਹੈ ਨਹੀਂ, ਪੈਸਾ ਖਾ ਗਏ, ਇਹ ਪਿੰਡ ਦੇ ਵਿੱਚ ਛੱਪੜ ਹੈ ਨਹੀਂ, ਪੈਸੇ ਪੈਸਾ ਖਾ ਗਏ। ਅਜੇ ਤੱਕ ਕੋਈ ਐਕਸ਼ਨ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਇੱਕ ਚੀਜ਼ ਦਾ ਡਰ ਲੱਗ ਗਿਆ ਕਿ ਅਗਰ ਇਹ ਕਾਂਗਰਸ ਗਵਰਨਮੈਂਟ ਦੇ ਰੱਖੇ ਹੋਏ ਬੰਦੇ ਕਾਂਗਰਸ ਗਵਰਨਮੈਂਟ ਦੇ ਪੋਲ ਖੋਲਣ ਡਏ ਆ ਤੇ ਕੱਲ ਨੂੰ ਸਾਨੂੰ ਇਹਨਾਂ ਜੀਣ ਨਹੀਂ ਦੇਣਾ, ਕਿਉਂਕਿ ਅਜੇ ਤੱਕ ਜੋ ਪੈਸੇ ਦਾ ਰੌਲਾ ਪੈਣ ਡਿਆ ਕਾਂਗਰਸ ਗਵਰਨਮੈਂਟ ਦਾ, ਅਜੇ ਤੱਕ ਆਮ ਆਦਮੀ ਪਾਰਟੀ ਦੇ ਪੈਸੇ ਦਾ ਤਾਂ ਜੀਓ ਜੀ ਦੇ ਨਾਲ ਜ਼ਿਕਰ ਹੀ ਨਹੀਂ ਹੋਇਆ।
ਸਰ, ਜੀਓਜੀ ਵੱਲੋਂ ਜੀਓਜੀ ਵੱਲੋਂ ਸਮੇਂ-ਸਮੇਂ ਤੇ ਵੀ ਸੇਵਾ ਵੀ ਕਾਫੀ ਕੀਤੀਆਂ ਗਈਆਂ ਔਰ ਜਿਹੜੀਆਂ ਕਿ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਤੁਹਾਨੂੰ ਇਸੇ ਸਰਕਾਰ ਨੇ ਤੁਹਾਨੂੰ ਨਕਾਰਾ ਬਣਾਤਾ, ਜਦ ਕਿ ਜੀਓਜੀ ਹਰ ਟਾਈਮ ਪਹਿਲ ਦੇ ਕਦਮੀ ਨਾਲ ਜੁੜਦੇ ਹੈ।
ਸਾਡੇ ਕੋਲੇ ਹਰ ਇੱਕ ਚੀਜ਼ ਦੀ ਪ੍ਰੈਜੈਂਟੇਸ਼ਨ ਤਿਆਰ ਆ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਏ ਸੀ, ਮੈਂ ਅਗਰ ਤਰਨਤਾਰਨ ਬੈਲਟ ਦੀ ਗੱਲ ਕਰਦਾ ਵਾਂ, ਉਹਦੇ 'ਚ ਤਕਰੀਬਨ ਸਾਢੇ ਚਾਰ ਲੱਖ ਰੁਪਈਆ ਸਾਡੇ ਜੀਓਜੀ ਨੇ ਜੇਬ ਦੇ ਵਿੱਚੋਂ ਲੋਕਾਂ ਨੂੰ ਦਿੱਤਾ ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ। ਤੇਤੀ ਟਰਾਲੀਆਂ ਤੂੜੀ ਕਲੈਕਸ਼ਨ ਕਰਕੇ ਦੂਜੇ ਪਿੰਡਾਂ 'ਚੋਂ ਅਸੀਂ ਲੱਗਦੇ ਪਿੰਡਾਂ ਨੂੰ ਦਿੱਤੀ। ਬੇਟੀ ਬਚਾਓ ਬੇਟੀ ਪੜ੍ਹਾਓ ਦੇ ਤਹਿਤ ਗਰੀਬ ਘਰਾਂ ਦੀਆਂ ਲੜਕੀਆਂ ਜਿਨ੍ਹਾਂ ਕੋਲੇ ਜੁੱਤੀਆਂ ਨਹੀਂ ਸੀ, ਅਸੀਂ ਜੀਓਜੀ ਟੀਮ ਨੇ ਅਡਾਪਟ ਕਰਕੇ ਕਬੱਡੀ ਟੀਮ ਬਣਾਈ, ਬੱਚੀਆਂ ਦਾ ਹੌਸਲਾ ਵਧਾਈ ਵਾਸਤੇ ਸਾਢੇ ਚਾਰ ਲੱਖ ਰੁਪਈਆ ਕਲੈਕਸ਼ਨ ਕਰਕੇ ਬੱਚੀਆਂ ਨੂੰ ਦਿੱਤਾ, ਜਿਨ੍ਹਾਂ ਦਾ ਸਾਰਾ ਖਰਚਾ ਅਸੀਂ ਝੱਲਦੇ ਸੀ। ਸਾਡੇ ਨਾਲ ਗੱਲ ਤੇ ਕਰੇ, ਅਸੀਂ ਕੰਮ ਨਹੀਂ ਕਿੱਥੇ ਕੀਤਾ। ਪਰ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਆਓ ਸਾਰੇ ਰਲ ਮਿਲ ਕੇ ਖਾਈਏ, ਇਹਨਾਂ ਨੂੰ ਪਾਸੇ ਕਰੀਏ, ਕਿਉਂਕਿ ਉਹਨਾਂ ਨੂੰ ਪਤਾ ਜਿਹੜੀ ਲਾਲ ਪੱਗ ਆ ਇਹ ਨਾ ਵਿਕਦੀ ਆ, ਨਾ ਖਰੀਦੀ ਜਾਂਦੀ ਆ, ਨਾ ਇਹ ਬਦਲਦੀ ਆ। ਜਿੰਨਾ ਚਿਰ ਇਹ ਪਾਸੇ ਨਹੀਂ ਜਾਂਦੇ ਸਾਡਾ ਅਗਲਾ ਰਸਤਾ ਨਹੀਂ ਖੁੱਲਦਾ। ਇਹੋ ਹੀ ਇੱਕ ਵੱਡਾ ਕਾਰਨ ਸੀ ਕਿ ਇਹਨਾਂ ਨੂੰ ਪਾਸੇ ਕਰਾਂਗੇ ਤੇ ਸਾਨੂੰ ਖਾਣ ਦਾ ਮੌਕਾ ਮਿਲੂਗਾ, ਨਹੀਂ ਤੇ ਇਹਨਾਂ ਸਾਨੂੰ ਖਾਣ ਨਹੀਂ ਦੇਣਾ।
ਪੰਜਾਬ ਸਰਕਾਰ ਦੇ ਪਝੱਤਰ ਸੌ ਕਰੋੜ ਦੇ ਜਿਹੜੇ ਆ ਬਜਟ ਦੀ ਗੱਲ ਕੀਤੀ ਆ ਤੁਸੀਂ, ਉਹਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇ ਪਚੱਤਰ ਕਰੋੜ ਦੇ ਬਜਟ ਦੀ ਪੰਜਾਬ ਦੁਨੀਆ ਨੂੰ ਲੱਗਦਾ ਵਾ, ਇਹ ਦੁਨੀਆ ਨੂੰ ਲੁਭਾਉਣ ਵਾਸਤੇ ਬੋਲਿਆ ਗਿਆ ਕਿ ਸੀਐਮ ਸਾਡੇ ਵਾਸਤੇ ਸੋਚਦਾ। ਅਗਰ ਗਵਰਨਮੈਂਟ ਦੇ ਖਜ਼ਾਨੇ ਦੇ ਉੱਤੇ ਨਜ਼ਰ ਮਾਰੀਏ, ਜਿਹੜਾ ਤਿਹੱਤਰ ਪਚੱਤਰ ਕਰੋੜ ਰੁਪਏ ਦੀ ਗੱਲ ਕਰਦੇ ਆ, ਪਚੱਤਰ ਪੈਸੇ ਦੇ ਬਰਾਬਰ ਆ ਗਵਰਨਮੈਂਟ ਦੇ ਕੋਲੇ। ਮੈਂ ਤਰਨਤਾਰਨ ਦੇ ਇੱਕ ਪਿੰਡ ਨੂੰ ਕੋਟ ਕਰਦਾ, ਪਿੰਡ ਬੋਪਾਰਾਏ ਮਾਡਲ, ਪੰਦਰਾਂ ਸੌ ਤੀਹ ਵੋਟ ਦਾ ਪਿੰਡ ਆ, ਜਿਹਦੇ 'ਚ ਛਿਆਸੀ ਨਜਾਇਜ਼ ਪੈਨਸ਼ਨਾਂ ਚੱਲਦੀਆਂ। ਉਹਦੇ ਤੇ ਅਗਰ ਸਰਵੇ ਕੀਤਾ, ਅਠਵੰਜਾ ਬੰਦੇ ਆ ਜਿਹੜੇ ਮਰ ਗਏ ਜਿਨ੍ਹਾਂ ਦਾ ਪੈਸਾ ਕੋਈ ਖਾ ਰਿਹਾ, ਅਠਾਈ ਬੰਦੇ ਆ ਜਿਨ੍ਹਾਂ ਦਾ ਪਿੰਡ ਦਾ ਐਡਰੈਸ ਹੈ ਨਹੀਂ। ਉਹਨਾਂ ਨੂੰ ਅਗਰ ਪੰਦਰਾਂ ਸੌ ਨਾਲ ਕੈਲਕੂਲੇਸ਼ਨ ਕਰਕੇ ਪੰਜ ਸਾਲ ਦਾ ਕੈਲਕੂਲੇਸ਼ਨ ਕਰਦੇ ਆ, ਬਾਰਾਂ ਹਜ਼ਾਰ ਨੌ ਸੌ ਬਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਪਿੰਡ ਆ ਪੰਜਾਬ ਦਾ, ਜਿਹਦੇ ਚੋਂ ਅਗਰ ਸ਼ਹਿਰ ਬਾਹਰ ਕੱਢ ਦਈਏ ਤੇ ਚੁਰਾਨਵੇਂ ਅਰਬ ਰੁਪਈਏ ਦਾ ਬਜਟ ਬਣਦਾ ਵਾ। ਸਾਡੇ ਨਾਲ ਇੱਕ ਸਕੀਮ ਹੀ ਅਗਰ ਸਾਡੇ ਨਾਲ ਕਲੀਅਰ ਕਰਦੇ ਤੇ ਅਸੀਂ ਤੇ ਗਵਰਨਮੈਂਟ ਦੇ ਖਜ਼ਾਨੇ ਨੂੰ ਦੂਣਾ ਕਰ ਦਈਏ, ਪਰ ਸਾਡੇ ਨਾਲ ਬਵੇ ਤੇ ਸਹੀ, ਇਮਾਨਦਾਰੀ ਤੇ ਕਰੇ। ਚੱਕਰ ਇਹ ਆ ਵੀ ਇਹ ਇਮਾਨਦਾਰ ਆ, ਮੈਂ ਹੀ ਬੇਈਮਾਨ ਆ, ਸਾਡਾ ਇਹਨਾਂ ਨਾਲ ਚੱਕਰ ਨਹੀਂ ਰਲਣਾ।
ਨਹੀਂ, ਤੁਸੀਂ ਹੁਣ ਕਿਉਂ ਉਜਾਗਰ ਕਰ ਰਹੇ ਹੋ? ਇਹ ਤਾਂ ਪਹਿਲਾਂ ਦਾ ਚੱਕਰ ਹੈ, ਤੇ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਉਜਾਗਰ ਕੀਤਾ?
ਇਹ ਕੰਪਲੇਂਟਾਂ ਗਈਆਂ ਜੀ, ਮੈਂ ਤੁਹਾਨੂੰ ਦੱਸ ਚੁੱਕਾ, ਪਚਾਨਵੇਂ ਹਜ਼ਾਰ ਕੰਪਲੇਂਟਾਂ ਤਰਨ ਤਾਰਨ ਦੀਆਂ ਪੈਂਡਿੰਗ ਪਈਆਂ ਵਾ, ਅਜੇ ਤੱਕ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਕੀ ਸਮਝਦੇ ਆ, ਕੀ ਸਮਝਦੇ ਆ?
ਬੇਈਮਾਨੀ,
ਇੱਕੀ ਚੋਰਾਂ ਨਾਲ ਗਈ।
ਬੇਈਮਾਨੀ, ਕਿਉਂਕਿ ਇਹਦੇ ਵਿੱਚ ਸ਼ੁਰੂ ਤੋਂ ਮੈਨੂੰ ਇੱਕ ਚੀਜ਼ ਲੱਗੀ ਸੀ, ਜਦੋਂ ਸੀਐਮ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਇਹਨਾਂ ਸੈਕਟਰੀਏਟ ਬਦਲੀ ਕੀਤੇ ਸਾਰੇ, ਉਹ ਤੋਂ ਬਾਅਦ ਸਾਰੇ ਡੀਸੀ ਬਦਲੀ ਕੀਤੇ, ਉਹ ਤੋਂ ਬਾਅਦ ਇਹਨਾਂ ਸਾਰੇ ਐਸਐਸਪੀ ਬਦਲੀ ਕੀਤੇ, ਡੀਐਸਪੀ ਬਦਲੀ ਕੀਤੇ। ਉਦੋਂ ਮੈਨੂੰ ਲੱਗਦਾ ਸੀ ਕਿ ਇਹ ਇੱਕ ਨਾ ਕਰਪਸ਼ਨ ਦੀ ਚੈਨ ਨੂੰ ਤੋੜ ਕੇ ਨਵੇਂ ਸਿਰਿਓਂ ਪੰਜਾਬ ਨੂੰ ਸਿਰਜਣਗੇ, ਪਰ ਪਤਾ ਹੁਣ ਇਹ ਮਹਿਸੂਸ ਹੁੰਦਾ ਵਾ ਕਿ ਜਿਹੜਾ ਬੰਦਾ ਜਿਹਦੇ ਲਾਇਕ ਸੀ ਉਹਨੂੰ ਉੱਥੇ ਫਿੱਟ ਕਰਦੇ ਸੀ, ਨਾ ਕਿ ਕਰਪਸ਼ਨ ਨੂੰ ਤੋੜਦੇ ਸੀ।